ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਜੰਡਾਂ ਵਾਲਾ, ਬਠਿੰਡੇ ਜ਼ਿਲ੍ਹੇ ਦਾ ਇਹ ਪਿੰਡ ਹੈ ਤੇ ਇਹ ਨੇੜੇ ਰਹਿ ਜਾਂਦਾ ਦੋਸਤੋ। ਇੱਕ ਪਾਸੇ ਦੇ ਨਥਾਣਾ ਹੈ, ਦੂਜੇ ਪਾਸੇ ਗੋਨਿਆਣਾ ਵੀ ਇਹਦੇ ਨੇੜੇ ਹੈ। ਹਰ ਰਾਏਪੁਰ ਤੋਂ ਸਿੱਧੀ ਸੜਕ ਜੰਡਾਂ ਵਾਲੇ ਪਿੰਡ ਚ ਆਉਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਹੈ ਤੇ ਇਹਦੇ ਕੋਲ ਘਰ 'ਚ ਕੁਛ ਕੁ ਪਸ਼ੂ ਰੱਖਿਆ। ਮੈਂ ਇੱਕ ਵਾਰ ਕੈਮਰਾ ਮਾਰਦਾ, ਹਾਲਾਂਕਿ ਵਿਕਰੀ ਵਾਲੀ ਵੈੜ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਉਹੀ ਹੈ। ਇਹ ਨਗ ਜਿਹੜੇ ਘਰੇ ਤਿੰਨ ਕੁ ਗਾਵਾਂ, ਦੋ ਗਾਵਾਂ ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਤੋਂ ਬਿਨਾਂ ਇੱਕ ਇਹ ਮੱਝ ਹੈ ਤੇ ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹ ਵੈੜ ਬਾਈ ਨੇ ਵਿਕਾਊ ਕੀਤੀ ਹੈ। ਸ਼ੁਰੂਆਤ 'ਚ ਹੀ ਦੱਸ ਦਿੰਦਾ ਦੋਸਤੋ ਵੀ ਇਹ ਦੋ ਦੰਦ ਵੱਛੀ ਹੈ, ਕਿਉਂਕਿ ਇਹਦੇ ਦੰਦ ਮੈਂ ਆਉਣ ਸਾਰ ਦੇਖੇ ਆ ਤੇ ਕਨਫਰਮ ਹੈ ਵੀ ਇਹ ਦੋ ਦੰਦ ਹੈ। ਬਾਕੀ ਤੁਸੀਂ ਫਿਰ ਵੀ ਪਾਸ ਕਰੋਗੇ ਆਪਦੇ ਹਿਸਾਬ ਨਾਲ, ਦੰਦਾਂ ਵੱਲੋਂ ਵੀ ਤੁਸੀਂ ਦੇਖਣੇ ਹੋਣਗੇ। ਸੂਣ ਦੇ ਨੇੜ ਹੈ ਦੋਸਤੋ, ਆਮ ਜੇ ਰੇਟ 'ਚ ਹੋਊਗੀ ਤੇ ਮੈਨੂੰ ਇਹ ਵੀ ਆਸ ਆ ਵੀ ਜਿਹੜੇ ਰੇਟ ਤੇ ਤੁਹਾਨੂੰ ਮਿਲ ਜਾਣੀ ਹੈ, ਤੁਸੀਂ ਅਗਲੇ ਸੂਏ ਇਹਦੇ ਤੋਂ ਡੂਢੇ ਜਾਂ ਦੁੱਗਣੇ ਕਰ ਸਕਦੇ ਆ। ਡੂਢੇ ਕਨਫਰਮ ਹੈ, ਜਿੰਨੇ ਦੀ ਅੱਜ ਖਰੀਦੋਗੇ ਉਹਦਾ ਅੱਧ ਵਿੱਚ ਹੋਰ ਐਡ ਕਰ ਲਓ ਜੇ, ਅਗਲੇ ਸੂਏ ਦੇ ਵਿੱਚ ਕਰਮ ਵਾਲੀ ਇੰਨੇ ਕੁ ਪੈਸੇ ਵਟਾਊਗੀ। ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਆ ਤੇ ਫਿਰ ਇਹਨੂੰ ਤੋਰਾਂਗੇ। ਮਿਲਦੇ ਆ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ ਵੀਰ ਆਪਣਾ।
ਨਾਮ ਮੇਰਾ ਜਸਵਿੰਦਰ ਸਿੰਘ ਜੀ।
ਠੀਕ ਹੈ ਜਸਵਿੰਦਰ ਬਾਈ, ਘਰੇ ਫਿਰ ਪਸ਼ੂ ਇਹ ਦੁੱਧ ਤੇ ਲਾਏ ਵੇ ਆ?
ਹਾਂ, ਦੁੱਧ ਤੇ ਲਾਏ ਵੇ ਆ ਜੀ।
ਜਿਹੜੀ ਇਹ ਵੈੜ ਆਪਾਂ ਵੇਚਣ ਲੱਗੇ ਹੋ, ਉਮਰ ਅੰਦਾਜ਼ਾ ਕਿੰਨੀ ਆ? ਦੰਦੋਂ ਤਾਂ ਦੋ ਦੰਦ ਦਿਸਦੀ ਹੈ।
ਦੋ ਦੰਦ ਆ ਜੀ, ਬਸ 2-2.5 ਸਾਲ ਆ ਜੀ ਤਕਰੀਬਨ।
2 ਤੋਂ 2.5 ਸਾਲ ਦੇ ਵਿੱਚ ਵਿੱਚ ਉਮਰ ਹੋਊਗੀ। ਦਿਨ ਕਿੰਨੇ ਕੁ ਲੈ ਜੂ ਬਾਈ ਸੂਣ 'ਚ?
ਹਫਤਾ ਲੈ ਜੂ ਜੀ ਇਹ।
ਇੱਕ ਹਫਤਾ ਲੈ ਜੂ।
ਹਾਂਜੀ।
ਕੀ ਰੇਟ ਕਰਦੇ ਹੋ ਬਾਈ ਇਹਦਾ ਵੇਚਣਾ?
ਇਹਦਾ 75,000 ਰੁਪਈਆ ਜੀ।
75,000। ਤੋਰ ਕੇ ਇਹਨੂੰ ਬਾਈ। ਸੋ ਦੋਸਤੋ, ਇੱਕ ਹਫਤਾ ਲੈਂਦੀ ਹੈ, ਦੋ ਦੰਦ, ਹੱਥੀਂ ਚੁਆਈ ਵਾਲਾ ਥਣ, ਹਜੇ ਹਫਤਾ ਲਊਗੀ, ਬਣ ਸੋਹਣੀ ਜਾਣਾ। ਬਾਕੀ ਤੁਸੀਂ ਇਹਨੂੰ ਖਰੀਦਣਾ ਆਪਦੀ ਸਮਝ ਨਾਲ, ਉਧਰ ਨੂੰ ਲੈ ਜਾਓ ਵੀਰੇ। ਸੋ ਇਹ ਦੋ ਦੰਦ ਵੱਛੀ ਦੱਸੋ, ਪਹਿਲਾ ਸੂਆ ਸੂੰਦੀ ਹੈ, ਇੱਕ ਹਫਤੇ ਦੀ ਕੱਚੀ, ਹਵਾਨਾ ਸਾਫ ਸੁਥਰਾ ਰੱਖੂਗੀ ਤੇ 75,000 ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਥੋੜਾ ਬਹੁਤਾ ਮਾਣ ਤਾਨ ਹੋ ਜਾਂਦਾ ਹੁੰਦਾ। ਲਿਆ ਬਾਈ ਵਾਪਸ। ਸੋ ਓਨਾ ਕੁ ਬਾਈ ਕਰ ਵੀ ਦੇਊਗਾ, ਬਾਕੀ ਤੁਸੀਂ ਗੱਲਬਾਤ ਕਰ ਲਓ ਜੇ ਵੀ ਤੁਹਾਨੂੰ ਇਹ ਕਿੱਥੋਂ ਤੱਕ ਜੱਚਦੀ ਹੈ। ਅੰਦਰ ਦੂਜੇ ਪਸ਼ੂ ਬੱਧੇ ਆ, ਦੂਜੀ ਗੱਲ ਗਾਂ ਨੂੰ ਖਿੱਚ ਵੀ ਹੁੰਦੀ ਹੈ ਅੰਦਰ ਜਾਣ ਦੀ। ਬਾਈ ਲੈ ਚੱਲ ਕੇ ਅੰਦਰ ਨੂੰ, ਫੇਰ ਆਪਾਂ ਮੋੜ ਲਾਂਗੇ, ਛਾਵੇਂ ਹਵਾਨਾ ਜਿਹਾ ਦਿਸ ਜੂਗਾ ਤਾਂ। ਸੋ ਦੋਸਤੋ, ਇਹ ਪਹਿਲਾ ਸੂਆ ਸੂੰਦੀ, ਹਫਤੇ ਦੀ ਕੱਚੀ ਵੈੜ, ਥੱਲੋਂ ਪੂਰੀ ਸਾਫ ਸੁਥਰੀ ਹੈ, ਢਾਂਚਾ ਤੁਹਾਡੇ ਸਾਹਮਣੇ ਹੈ, ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਹਜੇ ਛੋਟੀ ਉਮਰ ਦੀ ਵੱਛੀ ਹੈ ਤਾਂ ਹੋਰ ਵਧੂ ਫੁੱਲੂਗੀ, ਕਿਉਂਕਿ ਹਜੇ ਦੋ ਦੰਦ ਹੀ ਹੋਈ ਹੈ। ਜਿਵੇਂ ਜਿਵੇਂ ਇਹ ਖੁਰਾਕ ਇਹਨੂੰ ਤੁਸੀਂ ਪਾਉਂਗੇ ਤੇ ਹੋਰ ਗਰੋਥ ਇਹ ਕਰੂਗੀ। ਬਿਲਕੁਲ ਸਾਫ ਸੁਥਰੇ ਹਵਾਨੇ ਦੀ ਹੈ। ਤੋਰ ਦੇ ਹੋਰ ਬਾਈ ਜਸਵਿੰਦਰ ਬਾਈ, ਉਧਰ ਨੂੰ ਖੁਰਲੀ ਵੱਲ ਨੂੰ ਲੈ ਜਾਓ, ਬਾਹਰਲੀ ਵੱਲ ਨੂੰ। ਸੋ ਇਹਦਾ ਸਟਰਕਚਰ ਫੇਰ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਬਾ ਮੋੜ ਲਾ ਬਾਈ ਇੱਥੋਂ, ਇੱਥੋਂ ਘੁਮਾ ਲਾ ਆਪਣੀ, ਲੈ ਚੱਲ ਅੰਦਰ ਹੀ ਫਿਰ।
ਸੋਹਣਾ ਹਵਾਨੇ ਦਾ ਰੁੱਖ ਆ ਦੋਸਤੋ, ਹਜੇ ਦਿਨ ਵੈੜ ਲੈਂਦੀ ਹੈ ਸੂਣ ਦੇ ਵਿੱਚ, ਕੁਛ ਦਿਨ ਇਹਨੇ ਲੈ ਜਾਣੇ। ਸੋ ਦੋਸਤੋ, ਵੈਸੇ ਇਹ ਸੀਲ ਸ਼ਰੀਫ ਹੈ, ਮੈਂ ਸੋਚਿਆ ਤੁਹਾਨੂੰ ਦਿਖਾ ਦਿਆਂ, ਕਈ ਵਾਰ ਘਰੇਲੂ ਬੰਦੇ ਨੇ ਕਿਸੇ ਨੇ। ਠੀਕ ਹੈ ਬਾਈ, ਓਕੇ। ਸੋ ਉਧਰੋਂ ਬਾਈ ਫੇਰ ਆਏ ਨੂੰ ਹੱਕ ਦੇ ਮਾੜੀ ਦੀ। ਸੋ ਇੱਕ ਹੀ ਨਗ ਸੀ ਦੋਸਤੋ ਵਿਕਰੀ ਵਾਲਾ ਤਾਂ ਬਾਈ ਕੋਲ, ਮੈਂ ਤੁਹਾਨੂੰ ਜਿਹੜੀ ਵੈੜ ਦਿਖਾ ਰਿਹਾ। 75 ਡਿਮਾਂਡ ਹੈ। ਹਵਾ ਬਾਈ ਪੂਛ ਫੜ ਲਾ ਹੁਣ ਇਹਦੀ। ਤੁਸੀਂ ਇਹਦਾ ਹਵਾਨੇ ਦਾ ਰੁੱਖ ਦੇਖ ਲਓ, ਜੇ ਪੂਰੀ ਢਿੱਲ ਪਈ ਹੈ, ਥਣ ਹੱਥੀਂ ਚੁਆਈ ਵਾਲਾ ਰੱਖੂਗੀ। ਬਾਕੀ ਦਰਮਿਆਨੇ ਜੇ ਕੱਦ ਕਾਠ ਦੀ ਵੱਛੀ ਹੈ, ਪਰ ਉਮਰ ਛੋਟੀ ਜਿਹਾ ਛੱਡ ਦੇ ਬਈ, ਤਾਂ ਉਹਦੇ ਕਰਕੇ ਇਹ ਤੁਹਾਨੂੰ ਸੌਦਾ ਕਰੋਗੇ ਤਾਂ ਆਸ ਹੈ ਵੀ ਤੁਹਾਨੂੰ ਫਾਇਦੇਮੰਦ ਰਹੂਗਾ। ਗਰਮੀ ਦੀ ਰੁੱਤ 'ਚ ਦੁੱਧ ਵੀ ਚੋਲੋਗੇ ਤੇ ਅਗਲੇ ਸੂਏ ਵੇਚੋਗੇ ਤਾਂ ਮੂਲ ਰਕਮ ਨਹੀਂ ਘਟਦੀ। ਅੱਜ 75 ਡਿਮਾਂਡ ਹੈ, ਕੁਛ ਮਾਣ ਤਾਨ ਹੋਊਗਾ ਜਿੰਨੇ ਦੀ ਵੀ ਖਰੀਦ ਲਓਗੇ, ਤੇ ਆਸ ਇਹੀ ਹੈ ਵੀ ਉਦੋਂ ਵੱਧ ਕੇ ਅਗਲੇ ਸੂਏ ਦੇ ਵਿੱਚ ਤੁਸੀਂ ਇਹਨੂੰ ਵੇਚ ਵੀ ਲਓਗੇ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ, ਮਿਹਰਬਾਨੀ।